ਸਿਰਫ ਪੈਰਾਸੀਟਾਮੋਲ ਤੋਂ ਇਲਾਵਾ ਹੋਰ ਕੁਝ ਵੀ ਆਪਾਂ ਪੇਨ ਕਿਲਰ। ਇਸ ਕਰਕੇ ਇਹ ਮੁਹਿੰਮ ਜੋ ਚਲਾਈ ਗਈ ਹੈ, ਇਹ ਹਫ਼ਤੇ ਬਾਅਦ ਚਲਾਈ ਗਈ ਹੈ, ਤਾਂ ਕਿ ਕੋਈ ਵੀ ਬਰਤਨ ਜੋ ਆਪਾਂ ਬਾਹਰ ਜਾਨਵਰਾਂ ਨੂੰ ਪਾਇਆ ਹੋਇਆ ਹੈ ਜਾਂ ਕਿਤੇ ਵੀ ਪੰਛੀਆਂ ਲਈ ਰੱਖਿਆ ਹੋਇਆ ਹੈ, ਉਹ 7 ਦਿਨ ਤੋਂ ਵੱਧ ਇੱਕੋ ਪਾਣੀ ਉੱਥੇ ਹੀ ਇਕੱਠ ਹੁੰਦਾ ਹੈ। ਹੁਣ ਮੈਂ ਤੁਹਾਨੂੰ ਦੱਸਿਆ ਕਿ 40 ਜਾਂ 50 ml, but ਘੱਟੋ ਘੱਟ 20 ml ਅਗਰ ਢੱਕਣ 'ਚ ਵੀ ਪਾਣੀ ਪਿਆ ਹੈ। ਹੁਣ ਸਾਡੇ ਸੀਵਰੇਜ ਦੇ ਟੈਂਕ ਨੇ, ਉਹ ਟੈਂਕ ਦੇ ਉੱਪਰ ਜੋ ਢੱਕਣ ਦਿੱਤੇ ਹੁੰਦੇ ਆ, ਉਹ ਛੋਟੇ ਛੋਟੇ ਹੁੰਦੇ ਆ, ਉਹ ਸਾਫ਼ ਵੀ ਨਹੀਂ ਹੁੰਦੇ ਹੈਗੇ, ਬਟ ਉਹਦੇ 'ਚ ਵੀ ਸਾਨੂੰ ਲਾਰਵਾ ਮਿਲਿਆ ਹੈ। ਠੀਕ ਹੈ, ਤੇ ਇਸ ਕਰਕੇ ਸਾਨੂੰ ਅਵੇਅਰਨੈਸ ਹੋਣੀ ਕਿ ਮੱਛਰ ਜੋ ਅੰਡੇ ਦਿੰਦਾ ਹੈ, ਅੰਡੇ ਤੋਂ ਬਾਅਦ ਲਾਰਵਾ ਬਣਦਾ ਹੈ, ਲਾਰਵੇ ਤੋਂ ਬਾਅਦ ਜੋ ਫਿਰ ਤੋਂ ਅਡਲਟ ਮੋਸਕੀਟੋ ਬਣਦਾ ਹੈ, ਇਹ ਨਾ ਬਣੇ। ਤੇ ਜਿਹੜਾ ਲਾਰਵਾ ਅਗਰ ਆਪਾਂ ਜਿਹੜੀ ਬਾਰ-ਬਾਰ ਗੱਲ, ਠੀਕ ਹੈ, ਤੇ ਇਸ ਕਰਕੇ ਇਹ ਚੀਜ਼ਾਂ ਧਿਆਨ ਰੱਖਣ ਦੀ ਲੋੜ ਹੈ। ਬਾਕੀ ਸਾਨੂੰ ਸਭ ਨੂੰ ਪਤਾ ਹੈ ਕਿ ਡੇਂਗੂ ਦਾ ਹੋ ਜਾਏ, ਜਦੋਂ ਡੇਂਗੂ ਕਿਸੇ ਨੂੰ ਹੋ ਜਾਏ, ਕੀ ਕੀ ਲੱਛਣ ਹੁੰਦੇ ਨੇ? ਤੇਜ਼ ਬੁਖਾਰ ਆਉਣਾ, ਜ਼ਿਆਦਾ ਤੋਂ ਜ਼ਿਆਦਾ ਕੀ ਕਰੋ ਤੁਸੀਂ? ਪਾਣੀ ਪੀਓ, ORS ਪੀਓ, ਠੀਕ ਹੈ। ਆਪਣਾ ਆਪਾਂ ਉਹਨਾਂ ਨੂੰ ਇਹੀ ਆਪਾਂ ਅਵੇਅਰਨੈਸ ਕਰਨੀ ਹੈ ਕਿ ਕੋਈ
ਫੀਲਡ ਦੇ ਵਿੱਚ ਬਹੁਤ ਘੱਟ ਉਹ ਕਰਦੇ ਜਿਹੜੇ ਨੇ ਆਏ। ਤੇ ਮੈਂ ਸਮਝਦਾ ਵੀ ਇੱਕ ਚੰਗਾ ਸੁਨੇਹਾ ਜਿਹੜਾ ਉਹ ਡਾਕਟਰ ਸਾਹਿਬ ਦਿੰਦੇ ਨੇ। ਤੁਹਾਨੂੰ ਬਹੁਤ ਤਫਸੀਲ ਦੇ ਨਾਲ ਉਹਨੇ ਜੀ ਆਪਣੇ ਵਾਲੰਟੀਅਰ ਸਰ ਲਾਓ ਨਾਲ, ਨਾਲ ਮੁਹੱਲਾ ਵਾਸੀ ਬੈਠੇ ਨੇ, ਟੀਮਾਂ ਸਾਰੀਆਂ ਡਾਕਟਰ ਸਾਹਿਬ ਭੇਜ ਦਿਓ। ਉਹ ਜਾ ਕੇ ਇਕੱਲੇ ਇਕੱਲੇ ਘਰ ਦੇ ਵਿੱਚ ਚੈੱਕ ਕਰੋ, ਜਿੱਥੇ ਕਿਤੇ ਤੁਹਾਨੂੰ ਨਜ਼ਰ ਆਵੇ ਉਹਨੂੰ ਜ਼ਰੂਰ ਉੱਥੇ ਨਸ਼ਟ ਕਰ ਦਿਓ। ਉਹਦੇ ਨਾਲ ਫਿਰ ਜਿਹੜਾ ਕੰਮ ਹੈ ਉਹ ਵਧੀਆ ਹੋ ਜਾਏਗਾ, ਡੇਂਗੂ ਤੋਂ ਵੀ ਬਚ ਜਾਵਾਂਗੇ।
ਠੀਕ ਹੈ ਭਾਈ, ਚੱਕੋ ਮਸ਼ੀਨਾਂ ਆਪਣੀਆਂ।
ਕਾਲੋਨੀ ਦੇ ਵਿੱਚ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਦੇ ਸਾਰੇ ਅਹੁਦੇਦਾਰ ਅੱਜ ਜਿਹੜੀ ਆਪਾਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਲਈ ਉੱਥੋਂ ਆਗਾਜ਼ ਕਰਨ ਆਏ ਆ। ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਸਿਵਲ ਸਰਜਨ ਡਾਕਟਰ ਜਸਵਿੰਦਰ ਜੀ, ਡਾਕਟਰ ਗੁਰਪ੍ਰੀਤ ਜੀ, ਡਾਕਟਰ ਵੰਦਨਾ ਜੀ ਔਰ ਸਾਡੇ ਇੰਪਰੂਵਮੈਂਟ ਟਰਸਟ ਦੇ ਟਰਸਟੀ ਹਿਤੇਸ਼ ਮਹਾਜਨ ਜੀ ਔਰ ਰਕੇਸ਼ ਸ਼ਰਮਾ ਜੀ, ਸਾਡੇ ਪਾਰਟੀ ਦੇ ਸਾਰੇ ਹੀ ਸਤਿਕਾਰਤ ਆਫਿਸ ਬੇਅਰਰਸ ਔਰ ਇਸ ਇਲਾਕੇ ਦੇ ਲੋਕ। ਅੱਜ ਆਪਾਂ ਜਿਹੜਾ ਇੱਕ ਮੁਹਿੰਮ ਚਲਾਈ ਆ ਕਿ ਆਪਣੇ ਸ਼ਹਿਰ ਦੇ ਵਿੱਚ ਡੇਂਗੂ, ਮਲੇਰੀਆ ਤੇ ਚਿਕਨਗੁਨੀਆ ਵਰਗੀਆਂ ਪ੍ਰੋਬਲਮ ਜਿਹੜੀਆਂ ਨੇ, ਬਿਮਾਰੀਆਂ ਆਉਣ ਨਹੀਂ ਦੇਣੀਆਂ ਔਰ ਪ੍ਰੀਕਾਸ਼ਨ ਲੈਂਦੇ ਹੋਏ ਅਸੀਂ ਪਹਿਲਾਂ ਹੀ ਜਿਹੜੀ ਕੈਂਪੇਨ ਆ ਉਹਨੂੰ ਸ਼ੁਰੂ ਕਰਤਾ। ਪੰਜਾਬ ਸਰਕਾਰ ਨੇ ਇਹ ਸਾਰਾ ਪ੍ਰੋਗਰਾਮ ਉਲੀਕਿਆ ਔਰ ਲੋਕਾਂ ਨੂੰ ਅਵੇਅਰਨੈਸ ਲਿਆਉਣ ਵਾਸਤੇ ਹਫਤੇ ਦੇ ਵਿੱਚ ਇੱਕ ਡਰਾਈ ਡੇ ਰੱਖਿਆ, ਜਿਹਦੇ 'ਚ ਆਪਾਂ ਕਿਹਾ, ਜਿਹਦਾ ਸਲੋਗਨ ਹੈਗਾ ਕਿ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਉਹਦੇ ਵਿੱਚ ਜਿਹੜੀਆਂ ਸਾਰੀਆਂ ਟੀਮਾਂ ਨੇ ਹਸਪੀਟਲ ਦੀਆਂ, ਉਹ ਵੱਖਰੇ ਵੱਖਰੇ ਏਰੀਆ ਦੇ ਵਿੱਚ ਜਾਣਗੀਆਂ, ਵੱਖਰੇ ਵੱਖਰੇ ਘਰਾਂ 'ਚ ਜਾਣਗੀਆਂ। ਉੱਥੇ ਜਾ ਕੇ ਜਿੱਥੇ ਜਿੱਥੇ ਕੋਈ ਪਾਣੀ ਇਕੱਠਾ ਹੋਇਆ, ਉਹਦਾ ਨਿਰੀਖਣ ਕਰਨਗੀਆਂ, ਉਹਨੂੰ ਚੈੱਕ ਕਰਨਗੀਆਂ ਔਰ ਜੇ ਕਿਤੇ ਕੋਈ ਲਾਰਵਾ ਉਹਦੇ ਵਿੱਚ ਨਜ਼ਰ ਆਏਗਾ, ਉਹਨੂੰ ਮੌਕੇ ਤੇ ਹੀ ਨਸ਼ਟ ਕਰਤਾ ਜਾਊਗਾ ਤਾਂ ਕਿ ਲੋਕਾਂ ਨੂੰ ਇਹ ਬਿਮਾਰੀਆਂ ਦਾ ਸਾਹਮਣਾ ਨਾ ਕਰਨਾ ਪਵੇ। ਪਿਛਲੇ ਹਫਤੇ ਅਸੀਂ ਸਿਵਲ ਸਰਜਨ ਆਫਿਸ ਤੋਂ ਇਸ ਪ੍ਰੋਗਰਾਮ ਦਾ ਆਗਾਜ਼ ਕੀਤਾ ਸੀਗਾ ਔਰ ਮੈਨੂੰ ਅੱਜ ਦੱਸਦਿਆਂ ਤਸੱਲੀ ਆ ਕਿ ਸਿਵਲ ਹਸਪੀਟਲ ਦੇ ਸਾਰੇ ਕਰਮਚਾਰੀ ਇਹ ਜਿਹੜੇ ਇਹਦੇ ਨਾਲ ਸੰਬੰਧਿਤ ਨੇ ਔਰ ਉਹਨਾਂ ਦੇ ਨਾਲ ਸਾਰੀ ਟੀਮ ਸ਼ਹਿਰ ਦੇ ਵੱਖਰੇ ਵੱਖਰੇ ਹਿੱਸਿਆਂ ਦੇ ਵਿੱਚ ਬਹੁਤ ਤੇਜ਼ੀ ਨਾਲ ਇਹ ਕੰਮ ਕਰ ਰਹੀ ਆ। ਪਿਛਲੇ ਦਿਨਾਂ ਦੇ ਵਿੱਚ ਆਦਰਸ਼ ਨਗਰ ਦੇ ਵਿੱਚ ਸਾਡੇ ਵਲੰਟੀਅਰ ਗਗਨ ਮਹਾਜਨ ਜੀ ਸੀ ਨਾਲ, ਇਸੇ ਤਰੀਕੇ ਦੇ ਨਾਲ ਸਕੀਮ ਨੰਬਰ 7 ਦੇ ਵਿੱਚ ਹਿਤੇਸ਼ ਮਹਾਜਨ ਜੀ, ਰੋਬਿਨ ਜੀ ਔਰ ਬਿੱਟੂ ਜੀ ਔਰ ਬਾਕੀ ਸਾਰਿਆਂ ਨੂੰ ਨਾਲ ਲੈ ਕੇ ਕੀਤਾ, ਤਾਂ ਕਿ ਅਸੀਂ ਲੋਕਾਂ ਨੂੰ ਇਨਵੋਲਵ ਕਰ ਰਹੇ ਹਾਂ ਕਿ ਇਸ ਬਿਮਾਰੀ ਤੋਂ ਬਚਣ ਵਾਸਤੇ ਪਹਿਲਾਂ ਹੀ ਪ੍ਰੀਕਾਸ਼ਨ ਲੈ ਲਈ ਜਾਏ। ਦੂਸਰੀ, ਮੈਨੂੰ ਅੱਜ ਦੱਸਦਿਆਂ ਇਸ ਗੱਲ ਦੀ ਵੀ ਢਾਰਸ ਹੈ ਕਿ ਜਿਹੜਾ ਡੇਂਗੂ ਟੈਸਟ ਹੈ, ਉਹ ਹੁਣ ਹਰ ਆਮ ਆਦਮੀ ਕਲੀਨਿਕ ਦੇ ਵਿੱਚ ਫ੍ਰੀ ਕਰਤਾ ਔਰ ਉਹਦਾ ਪ੍ਰਬੰਧ ਟੈਸਟ ਜਿਹੜਾ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਵੀ ਪੂਰਾ ਹੈਗਾ। ਸੋ ਇਸ ਕਰਕੇ ਲੋਕਾਂ ਨੂੰ ਕਿਸੇ ਗੱਲ ਤੋਂ ਪਰੇਸ਼ਾਨੀ ਦੀ ਲੋੜ ਨਹੀਂ। ਪੰਜਾਬ ਸਰਕਾਰ ਲੋਕਾਂ ਨੂੰ ਮਿਆਰੀ ਸਿਹਤ ਸੇਵਾ ਦੇਣ ਲਈ ਔਰ ਸਸਤੀਆਂ ਤੇ ਫ੍ਰੀ ਸੇਵਾ ਦੇਣ ਲਈ ਵਚਨਬੱਧ ਆ। ਅੱਜ ਸਿਵਲ ਹਸਪੀਟਲ ਦੇ ਵਿੱਚ ਟੋਟਲ ਦਵਾਈ ਫ੍ਰੀ ਆ, ਟੋਟਲ ਟੈਸਟ ਫ੍ਰੀ ਨੇ। ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਪਾਵੇ, ਪਰ ਜੇ ਕਿਤੇ ਤਕਲੀਫ ਆ ਜਾਂਦੀ ਆ ਤੇ ਲੋਕਾਂ ਨੂੰ ਹੁਣ ਆਪਣੀ ਆਮਦਨ ਚੋਂ ਸਿਹਤ ਸੇਵਾ ਦੇ ਉੱਪਰ ਪੈਸੇ ਨਹੀਂ ਖਰਚਣੇ ਪੈਣਗੇ। ਉਹ ਪੈਸੇ ਬਚਾ ਕੇ ਕਿਸੇ ਆਪਣੀ ਹੋਰ ਜ਼ਰੂਰਤ ਜਿਹੜੀ ਆ ਪੂਰੀ ਕਰ ਸਕਦੇ ਨੇ। ਸਾਡਾ ਪੁਰਾਣਾ ਹਸਪੀਟਲ ਆਲਰੇਡੀ ਚਾਲੂ ਹੋ ਗਿਆ। ਡਿਸਟ੍ਰਿਕਟ ਹਸਪੀਟਲ ਬੱਬਰੀ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਆ ਉਹ ਮੁਹੱਈਆ ਕੀਤੀ ਗਈ ਆ। ਪਲੇਟਲੈਟਸ ਲਈ ਲੋਕਾਂ ਨੂੰ ਕਿਤੇ ਜਲੰਧਰ, ਅੰਮ੍ਰਿਤਸਰ ਜਾਣਾ ਪੈਂਦਾ ਸੀ ਤੇ 14-14 ਹਜ਼ਾਰ ਰੁਪਈਆ ਲੱਗਦਾ ਸੀਗਾ। ਅੱਜ ਉਹ ਪਲੇਟਲੈਟਸ ਦੀਆਂ ਕਿੱਟਾਂ ਮੌਜੂਦ ਨੇ ਔਰ ਤਕਰੀਬਨ 2000 ਰੁਪਏ ਦੇ ਵਿੱਚ ਆਪਣਾ ਡੋਨਰ ਲੈ ਕੇ ਚਲੇ ਜਾਓ ਤੇ ਪਲੇਟਲੈਟਸ ਜਿਹੜੇ ਨੇ ਉਹ ਮਿਲ ਜਾਂਦੇ ਨੇ, ਜਿਹੜੇ ਆ ਡੇਂਗੂ ਵਰਗੀ ਬਿਮਾਰੀਆਂ ਦੇ ਵਿੱਚ ਇਸਤੇਮਾਲ ਹੁੰਦੇ ਨੇ। ਇਸ ਤੋਂ ਇਲਾਵਾ ਮੈਂ ਪਹਿਲਾਂ ਵੀ ਕਿਹਾ ਵੀ ਪ੍ਰਮਾਤਮਾ ਲੋੜ ਨਾ ਪਵੇ, ਪਹਿਲਾਂ ਪ੍ਰੀਕਾਸ਼ਨ ਲਓ, ਪਰ ਡਾਇਲਿਸਿਸ ਦੀਆਂ ਵੀ ਛੇ ਮਸ਼ੀਨਾਂ ਸਿਵਲ ਹਸਪੀਟਲ 'ਚ ਕੰਮ ਕਰ ਰਹੀਆਂ, ਜਿੱਥੇ ਤਕਰੀਬਨ 30 ਦੇ ਕਰੀਬ ਰੋਜ਼ ਮਰੀਜ਼ ਜਿਹੜੇ ਨੇ ਫਾਇਦਾ ਉਠਾ ਰਹੇ ਨੇ, ਜਿਹੜਾ ਕਿਤੇ ਪ੍ਰਾਈਵੇਟ ਥਾਂ ਤੇ ਜਾ ਕੇ ਉਹਨੂੰ 4-4, 5-5 ਹਜ਼ਾਰ ਰੁਪਈਆ ਇੱਕ ਡਾਇਲਿਸਿਸ ਦਾ ਲੱਗਦਾ ਸੀ ਤੇ ਮਹੀਨੇ 'ਚ 20 ਤੋਂ 25 ਹਜ਼ਾਰ ਰੁਪਈਆ ਖਰਚ ਆਉਂਦਾ ਸੀ, ਅੱਜ ਉਹ ਫ੍ਰੀ ਕੀਤਾ ਜਾ ਰਿਹਾ। ਉੱਥੇ ਵੀ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਗੁਰਦਿਆਂ ਦੇ ਬਚਾਉਣ ਵਾਸਤੇ ਸ਼ੂਗਰ ਦੇ ਟੈਸਟ ਪਹਿਲਾਂ ਕਰਾਓ, ਹਾਈਪਰਟੈਂਸ਼ਨ ਦੇ ਚੈੱਕਅਪ ਕਰਾਓ, ਉਹਦੀ ਲੋੜੀਂਦੀ ਮੈਡੀਸਨ ਪਹਿਲਾਂ ਲਓ, ਤਾਂ ਕਿ ਉਸ ਗੱਲ ਤੇ ਨਾ ਆਪਾਂ ਪਹੁੰਚ ਸਕੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਭਾਰਤ ਵਿਕਾਸ ਪਰਿਸ਼ਦ ਦਾ ਔਰ ਸਿਵਲ ਸਰਜਨ ਸਾਹਿਬ ਦਾ, ਉਹਨਾਂ ਦੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਹੜਾ ਗੁਰਦਾਸਪੁਰ ਦੇ ਲੋਕਾਂ ਦੀ ਸੇਵਾ ਲਈ ਹਮੇਸ਼ਾ ਤਤਪਰ ਨੇ।
ਸਿੰਘ ਜੀ, ਹੈਲਥ ਮਿਨਿਸਟਰ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇਹ ਮੁਹਿੰਮ ਵਿੱਢੀ ਗਈ ਹੈ, ਜਿਹੜੀ ਕਿ ਮਲੇਰੀਆ ਰੋਕੂ, ਡੇਂਗੂ ਰੋਕੂ, ਚਿਕਨਗੁਨੀਆ ਰੋਕੂ। ਉਹਦੇ ਵਿੱਚ ਅਸੀਂ ਡਿਫਰੈਂਟ ਟੀਮਸ ਬਣਾਈਆਂ ਨੇ। ਅੱਜ ਛੇ ਟੀਮਾਂ ਅਸੀਂ ਇਸ ਏਰੀਆ ਦੇ ਵਿੱਚ ਭੇਜੀਆਂ ਨੇ, ਜਿਹੜੇ ਕਿ ਭਾਰਤ ਪਰਿਸ਼ਦ ਜਿਹੜੀ ਆਰਗੇਨਾਈਜੇਸ਼ਨ ਆ, ਉਹਦੇ ਸਹਿਯੋਗ ਦੇ ਨਾਲ ਅਸੀਂ ਉਹ ਘਰ ਘਰ ਜਾਣਗੀਆਂ ਤੇ ਜਿਹੜੇ ਵੀ ਕੋਈ ਲਾਰਵਾ ਵਗੈਰਾ ਜਿੱਥੇ ਮਿਲੂਗਾ, ਉਹਨੂੰ ਡਿਸਟਰੋਏ ਕੀਤਾ ਜਾਊਗਾ ਤੇ ਉਸ ਪਰਿਵਾਰ ਦੀ ਤੇ ਉਹ ਜਿਨ੍ਹਾਂ ਦੇ ਵੀ ਘਰ ਹੋਏਗਾ, ਉਹਨਾਂ ਦੀ ਕਾਉਂਸਲਿੰਗ ਕੀਤੀ ਜਾਊਗੀ ਵੀ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ ਤੇ ਉਹਨਾਂ ਨੂੰ ਐਡਵਾਈਸ ਕੀਤੀ ਜਾਊ ਵੀ ਉਹ ਜਿਸ ਤਰ੍ਹਾਂ ਵੀ ਕੋਈ ਮਲੇਰੀਏ ਤੋਂ ਜਾਂ ਮੱਛਰਾਂ ਤੋਂ ਬਚਣ ਲਈ ਕੋਈ ਕਰੀਮਾਂ ਵਰਤ ਸਕਦੇ ਆ ਜਾਂ ਕੋਈ ਮੱਛਰਦਾਨੀਆਂ ਲਾ ਸਕਦੇ ਆ ਜਾਂ ਕੋਈ ਹੋਰ ਤਰ੍ਹਾਂ ਦੇ ਕੋਈ ਉਪਾਅ ਕਰ ਸਕਦੇ ਆ, ਉਹ ਕਰਨ। ਅਸੀਂ ਇਸ ਚੀਜ਼ ਨੂੰ ਬਚਾਉਣ ਲਈ ਇੱਦਾਂ ਉਹਨਾਂ ਦੀ ਕਾਉਂਸਲਿੰਗ ਵੀ ਕਰਾਂਗੇ ਤੇ ਉਹਨਾਂ ਦੀ ਰੋਕਥਾਮ ਵੀ ਕਰਾਂਗੇ। ਜਿੱਦਾਂ ਸਾਡੇ ਡਿਸਟ੍ਰਿਕਟ ਹਸਪਤਾਲ ਤੇ ਸਬ ਡਿਵੀਜ਼ਨ ਹਸਪਤਾਲ ਬਟਾਲਾ ਦੇ ਵਿੱਚ ਇਹ ਡੇਂਗੂ ਦੇ ਟੈਸਟ ਫ੍ਰੀ ਹੈਗੇ ਬਿਲਕੁਲ, ਤੇ ਬਾਕੀ ਜਿਹੜੇ ਆਮ ਆਦਮੀ ਕਲੀਨਿਕ ਨੇ ਜਿੰਨੇ, ਉੱਥੇ ਵੀ ਇਹ ਟੈਸਟ ਫ੍ਰੀ ਹੋ ਰਹੇ ਨੇ। ਤੇ ਸਾਰੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਪੁਰਜ਼ੋਰ ਲੋਕਾਂ ਨੂੰ ਅਪੀਲ ਕਰਾਂਗਾ ਵੀ ਉਹ ਕੋਈ ਵੀ ਪਿੱਛੇ ਨਾ ਹਟਣ। ਜੇ ਕਿਸੇ ਨੂੰ ਕੋਈ ਬੁਖਾਰ ਚੜ੍ਹਦਾ ਹੈਗਾ, ਤੇਜ਼ ਬੁਖਾਰ ਚੜ੍ਹਦਾ ਹੈਗਾ, ਸਰੀਰ ਟੁੱਟਦਾ ਹੈਗਾ, ਤਾਂ ਉਹ ਹਸਪਤਾਲਾਂ ਦੇ ਵਿੱਚ ਜਾ ਕੇ ਜਾਂ ਆਮ ਆਦਮੀ ਕਲੀਨਿਕਾਂ ਵਿੱਚ ਜਾ ਕੇ ਆਪਣਾ ਟੈਸਟ ਕਰਵਾਉਣ ਤੇ ਆਪਣਾ ਇਲਾਜ ਫ੍ਰੀ ਕਰਵਾਉਣ। ਤੇ ਮੈਂ ਨਾਲ ਹੀ ਤੁਹਾਡੇ ਇਹ ਵੀ ਕਹਾਂਗਾ, ਜਿੱਦਾਂ ਬਹਿਲ ਸਾਹਿਬ ਨੇ ਵੀ ਦੱਸਿਆ ਹੈਗਾ ਵੀ ਜਿਹੜੀ ਵੀ ਬਲੱਡ ਪ੍ਰੈਸ਼ਰ ਤੇ ਸ਼ੂਗਰ, ਇਹ ਦੋ ਬਿਮਾਰੀਆਂ ਇਹੋ ਜਿਹੀਆਂ ਜਿਹੜੀਆਂ ਸਾਡੇ ਗੁਰਦਿਆਂ ਨੂੰ ਖਰਾਬ ਕਰਦੀਆਂ ਨੇ, ਜਿਹੜੀ ਸਾਡੀ ਲਾਈਫ ਨੂੰ ਕੰਪਰੋਮਾਈਜ਼ ਕਰਦੀਆਂ ਨੇ। ਉਹ ਵੀ ਸਾਡੇ ਸਾਰੀ ਜਗ੍ਹਾ ਸੇਵਾਵਾਂ ਫ੍ਰੀ ਮਿਲਦੀਆਂ ਨੇ, ਟੈਸਟ ਵੀ ਫ੍ਰੀ ਨੇ ਤੇ ਉਹਨਾਂ ਦੇ ਡਾਕਟਰ ਸਾਹਿਬਾਨ, ਆਮ ਆਦਮੀ ਕਲੀਨਿਕ ਸਾਡੇ ਜ਼ਿਲ੍ਹੇ ਦੇ ਵਿੱਚ 62 ਹੈਗੇ ਨੇ, 20 ਅਸੀਂ ਹੋਰ ਬਣਾਉਣ ਜਾ ਰਹੇ ਹਾਂ। ਅਸੀਂ ਉਹ ਘਰ ਘਰ ਤੱਕ ਸੇਵਾਵਾਂ ਪਹੁੰਚਾਉਣੀਆਂ ਨੇ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਉਹ ਸਾਰੇ ਇਹਦਾ ਫਾਇਦਾ ਲੈ ਸਕਣ ਤੇ ਮੈਂ ਇਸ ਦੇ ਨਾਲ ਹੀ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਆਪਣਾ ਬਚਾਅ ਰੱਖਣ ਤੇ ਸਾਰੀਆਂ ਜਿਹੜੀਆਂ ਸਿਹਤ ਸੇਵਾਵਾਂ ਦੇ ਵਿੱਚ, ਸਿਹਤ ਹਸਪਤਾਲਾਂ ਦੇ ਵਿੱਚੋਂ ਸੇਵਾਵਾਂ ਮੁਫਤ ਲੈਣ। Thank you.
ਘਰਾਂ ਵਿੱਚ ਸਰ ਕਿਹੜੇ ਕਿਹੜੇ
ਸੌਰੀ?
ਜਿਹੜਾ ਸਰ ਕੂਲਰਾਂ ਵਿੱਚ ਪਾਣੀ ਖੜਾ ਹੋਣਾ ਇਸ ਟਾਈਪ।
ਹਾਂਜੀ, ਜਿਸ ਤਰ੍ਹਾਂ ਘਰਾਂ ਦੇ ਵਿੱਚ ਕਈ ਵਾਰੀ ਜਿੱਦਾਂ ਪਾਣੀ ਅਸੀਂ ਇਗਨੋਰ ਕਰ ਦਿੰਦੇ ਹਾਂ, ਜਿੱਦਾਂ ਕੂਲਰ ਨੇ ਤੇ ਕੋਈ ਫਰਿੱਜ ਦੀਆਂ ਟਰੇਆਂ ਨੇ, ਕੋਠਿਆਂ ਤੇ ਪਾਣੀ ਪਾਉਣ ਨੂੰ ਹੀ ਆਪਾਂ ਬਰਤਨ ਰੱਖਦੇ ਹਾਂ ਜਾਨਵਰਾਂ ਦੇ ਪਾਣੀ ਲਈ, ਤੇ ਜਾਂ ਤੁਹਾਡੇ ਕਈ ਵਾਰੀ ਟਾਇਰ ਪਏ ਹੁੰਦੇ ਆ ਬਾਹਰ, ਉਹ ਮੀਂਹ ਪਿਆ ਤਾਂ ਉਹਦੇ 'ਚ ਪਾਣੀ ਪਿਆ ਰਹਿੰਦਾ, ਸਾਫ਼ ਪਾਣੀ ਦੇ ਵਿੱਚ ਇਹ ਜਿਹੜਾ ਲਾਰਵਾ ਪੈਦਾ ਹੁੰਦਾ, ਉਹ ਖਿਆਲ ਰੱਖੋ ਤੁਸੀਂ, ਉਹਨਾਂ ਨੂੰ ਖਾਲੀ ਕਰਕੇ ਰੱਖੋ। ਕੋਈ ਵੀ ਤੁਹਾਡੇ ਆਲੇ ਦੁਆਲੇ ਕੋਈ ਵੀ ਇੱਦਾਂ ਦੀ ਚੀਜ਼ ਹੈ, ਕੋਈ ਚੱਪਣ ਨੇ, ਉਹਦੇ ਵਿੱਚ ਪਾਣੀ ਪਿਆ ਰਹਿੰਦਾ, ਜਾਂ ਕੋਈ ਹੋਰ ਛੋਟੇ ਮੋਟੇ ਢੱਕਣ ਹੈਗੇ ਨੇ, ਉਹਨਾਂ ਦੇ ਵਿੱਚ ਪਾਣੀ ਪਿਆ ਹੈਗਾ, ਉਹਨਾਂ ਨੂੰ ਖਿਆਲ ਰੱਖੋ। ਕੋਈ ਮੀਂਹ ਪੈ ਕੇ ਹਟਿਆ, ਟੋਏ ਨੇ, ਉਹਨਾਂ ਦੇ ਵਿੱਚ ਪਾਣੀ ਖੜਾ ਰਹਿੰਦਾ ਤਾਂ ਉਹਦੇ ਵਿੱਚ ਇਹ ਲਾਰਵਾ ਪੈਦਾ ਹੁੰਦਾ। ਮੈਂ ਸਾਰਿਆਂ ਨੂੰ ਇਹ ਐਡਵਾਈਜ਼ ਕਰੂੰਗਾ ਵੀ ਉਹਨਾਂ ਨੂੰ ਖਾਲੀ ਕੀਤਾ ਜਾਵੇ, ਟੋਏ ਆ ਭਰੇ ਜਾਣ, ਟਾਇਰ ਆ ਖਾਲੀ ਕੀਤੇ ਜਾਣ, ਜਿਹੜੇ ਢੱਕਣ ਆ ਉਹਨਾਂ ਦੇ ਵਿੱਚ ਪਾਣੀ ਖਤਮ ਕੀਤਾ ਜਾਵੇ, ਤਾਂ ਕਿ ਆਪਾਂ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾ ਸਕੀਏ।
ਸਤਿ ਸ਼੍ਰੀ ਅਕਾਲ ਜੀ। ਅੰਡਰ ਦਾ ਗਾਈਡੈਂਸ ਤੇ ਅਤੇ supervision of Civil Surgeon sir Doctor Jaswinder Singh ji ਦੇ ਅਗਵਾਈ ਦੇ ਹੇਠ ਇੱਥੇ ਆਪਾਂ ਹਰੀ ਦਰਬਾਰ ਕਲੋਨੀ ਵਿੱਚ ਟੋਟਲ ਛੇ ਟੀਮਾਂ ਲਾਈਆਂ ਨੇ। ਉਹਦੇ ਵਿੱਚ ਸਾਡੇ MPHW, multipurpose health worker male, ਉਸ ਦੇ ਨਾਲ ਹੀ HI ਜੋ ਉਹਨਾਂ ਨੂੰ ਸੁਪਰਵਾਈਜ਼ ਕਰਨਗੇ, ਹੈਲਥ ਇੰਸਪੈਕਟਰ, ਤੇ ਉਹਨਾਂ ਦੇ ਨਾਲ ਹੀ ਸਾਡੇ ਨਰਸਿੰਗ ਸਟੂਡੈਂਟ, ਆਸ਼ਾ ਵਰਕਰ, ਦੋ ਵਲੰਟੀਅਰ ਹੋਣਗੇ ਜੋ ਭਾਰਤੀ ਵਿਕਾਸ ਪਰਿਸ਼ਦ ਦੇ ਮੈਂਬਰ ਹੋਣਗੇ। ਇਹ ਟੋਟਲ ਸਾਡੇ ਨਾਲ ਬਰੀਡਿੰਗ ਚੈਕਰ, ਇਹ ਟੋਟਲ ਅੱਠ ਮੈਂਬਰ ਦੀ ਇੱਕ ਟੀਮ ਬਣੀ ਹੈ ਜੋ ਇੱਕ ਏਰੀਆ ਕਵਰ ਕਰੇਗੀ, ਪੂਰਾ ਆਪਣਾ ਹਰੀ ਦਰਬਾਰ ਏਰੀਆ ਕਵਰ ਕਰੇਗੀ। ਨਾਲ ਹੀ ਇਹਦੇ ਨਾਲ ਪੈਂਦਾ ਸਲਮ ਏਰੀਆ ਜੋ ਹੈਗਾ ਉਹ ਕਵਰ ਕਰਨਗੇ ਅੱਜ ਦੇ ਦਿਨ ਵਿੱਚ। ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ ਜਦੋਂ ਘਰਾਂ ਵਿੱਚ ਪਾਣੀ ਇਕੱਠਾ ਕਰਕੇ ਬੈਠੇ ਨੇ?
ਲੋਕਾਂ ਨੂੰ ਇਹੀ ਅਪੀਲ ਕਰਾਂਗੀ ਮੈਂ, ਕਈ ਵਾਰ ਆਪਾਂ ਪਾਣੀ ਇਕੱਠਾ ਕਰਕੇ, ਪਾਣੀ ਪੀਣ ਵਾਲਾ ਪਾਣੀ ਜਾਂ ਫਿਰ ਇੱਦਾਂ ਵੀ ਕੱਪੜੇ ਧੋਤੇ, ਉਹ ਪਾਣੀ ਉੱਥੇ ਰਹਿ ਗਿਆ, ਜਾਂ ਫਿਰ ਛੋਟੇ ਛੋਟੇ ਬਰਤਨਾਂ 'ਚ ਆਪਾਂ ਪੰਛੀਆਂ ਨੂੰ ਪਾਣੀ ਪਾਉਂਦੇ ਹਾਂ, ਬਾਹਰ ਡੋਗਸ ਨੂੰ ਪਾਣੀ ਪਾਉਂਦੇ ਹਾਂ, ਉਹਦੇ ਲਈ ਮੈਂ ਇਹੀ ਅਪੀਲ ਕਰਾਂਗੀ, ਤੁਸੀਂ ਪਾਓ, ਜ਼ਰੂਰ ਪਾਓ, ਬਟ ਇਹ ਚੀਜ਼ ਦਾ ਧਿਆਨ ਰੱਖੋ ਕਿ ਆਪਾਂ ਉਹਨੂੰ ਇੱਕ ਹਫ਼ਤੇ ਬਾਅਦ ਉਹਨੂੰ ਜ਼ਰੂਰ ਸਾਫ਼ ਕਰੀਏ। ਸਾਫ਼ ਕਰਨ ਤੋਂ ਬਾਅਦ ਉਹਨੂੰ ਸੁਕਾਈਏ, ਸੁਕਾਉਣ ਤੋਂ ਬਾਅਦ ਉਹ 'ਚ ਦੁਬਾਰਾ ਪਾਣੀ ਭਰਿਆ ਜਾਵੇ, ਤਾਂ ਕਿ ਜੋ ਉਹਦਾ ਅੰਡਾ ਵੀ ਬਣ ਜਾਂਦਾ ਹੈ, ਉਹ ਦੁਬਾਰਾ ਤੋਂ ਹੈਚ ਨਾ ਹੋਵੇ ਤੇ ਲਾਰਵਾ ਨਾ ਬਣੇ। ਲਾਰਵਾ ਤੋਂ ਫਿਰ ਮੱਛਰ ਬਣੇਗਾ। ਤੇ ਇਸ ਕਰਕੇ ਇਸ ਪ੍ਰਥਾ ਨੂੰ ਜੋ ਉਹਦੀ ਚੱਲਦੀ ਆ ਰਹੀ ਹੈ, ਉਹ ਹਫ਼ਤੇ ਦੇ ਹਫ਼ਤੇ ਆਪਾਂ ਉਹਨੂੰ ਨਸ਼ਟ ਕਰ ਸਕੀਏ। ਬਾਕੀ ਇਸ ਤੋਂ ਇਲਾਵਾ ਕਿ ਪੂਰੀ ਬਾਹਾਂ ਦੇ ਕੱਪੜੇ ਪਾਉਣ, ਜਾਲੀਦਾਰ ਆਪਣੇ ਬਾਰੀਆਂ ਰੱਖਣ ਤੇ ਘਰ ਆਪਣੇ ਓਡੋਮੋਸ ਹੋ ਗਿਆ, ਆਪਣੇ ਜਿੰਨੇ ਵੀ ਮੋਸਕੀਟੋ ਰਿਪੈਲੈਂਟ ਹੁੰਦੇ ਨੇ, ਉਹ ਯੂਜ਼ ਕਰਨ। ਹਾਂਜੀ।